ਚੌਵੀ ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਜੀ ਹੈਗੇ।
ਕਾਰਨ ਕੀ ਰਿਹਾ ਇਹਨਾਂ ਚਿਰ ਉੱਥੇ ਫਸੇ ਰਹੇ?
passport ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ passport ਬਣਿਆ।
ਤੁਸੀਂ
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ ਚੌਵੀ ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ, ਅਹ, ਜਦੋਂ ਗਿਆ ਸੀ ਅਹ, ਪੁੱਤਾ ਪ- ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ ਚੌਵੀ ਸਾਲ ਪਿੱਛੋਂ ਆਪਣੇ ਘਰ ਤੋਂ। ਅਹ, ਅਹ, ਬੜਾ ਉਹਨਾਂ ਨੇ ਲੰਬਾ ਸਮਾਂ ਅਹ, ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ ਚ ਗਏ, ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ Lebanon, Lebanon ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ ਦੋ ਹਜ਼ਾਰ ਛੇ ਚ ਉੱਥੇ passport ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਅਹ, ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ।
ਗੁਰਤੇਜ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਤੋਂ ਵਾਸਤੇ?
ਪਿੰਡ ਮੱਤੇਵਾੜਾ, ਜ਼ਿਲ੍ਹਾ ਲੁਧਿਆਣਾ।
ਤੋਂ ਵਾਪਸੀ ਕਰਾਈ ਸੰਤ ਚੈਨਲ ਤੁਹਾਡੀ?
Lebanon ਤੋਂ ਜੀ।
ਕਿੰਨਾ ਚਿਰ ਹੋ ਗਿਆ ਸੀ ਤੁਹਾਨੂੰ ਫਸੇ ਨੂੰ?
ਚੌਵੀ ਸਾਲ, ਚੌਵੀ ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਜੀ ਹੈਗੇ।
ਤੇ ਕਾਰਨ ਕੀ ਰਿਹਾ ਇਹਨਾਂ ਚਿਰ ਉੱਥੇ ਫਸੇ ਰਹੇ?
passport ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ passport ਬਣਿਆ।
ਤੁਸੀਂ embassy ਨਾਲ ਕੋਈ ਸੰਪਰਕ ਕੀਤਾ ਇੰਨਾ ਚਿਰ ਵਿੱਚ?
ਕੀਤਾ ਜੀ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ।
ਲਗਾਤਾਰ
ਕੀ ਕਹਿੰਦੇ ਕੀ ਕਹਿੰਦੇ embassy ਵਾਲੇ ਲੋਕ?
embassy ਵਾਲੇ ਕਹਿੰਦੇ ਕੀ ਪਤਾ ਸਾਨੂੰ, ਤੇਰੇ ਕੋਲ ਸਬੂਤ ਹੀ ਨਹੀਂ ਹੈਗਾ, ਨਾ ਫੋਟੋ ਕਾਪੀ ਨਾ ਕੁਛ, ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਵੱਲ ਬੰਗਲਾਦੇਸ਼ ਦਾ।
ਜਦੋਂ ਗਏ ਸੀ ਕੀ ਕਹਿ ਕੀ ਕਿਹਦੇ ਰਾਹੀਂ ਗਏ ਸੀ? ਇੱਕ ਨੰਬਰ ਤੇ ਗਏ, ਦੋ ਨੰਬਰ ਤੇ, ਕਿੱਦਾਂ ਗਏ?
ਦੋ ਨੰਬਰ 'ਚ ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਜੇ ਇੱਧਰ ਨੂੰ ਜਾਣਾ ਸੀਰੀਆ ਰਾਹੀਂ, ਸੀਰੀਆ ਤੋਂ Lebanon ਨੂੰ ਲੈ ਕੇ ਗਏ।
ਕਿੰਨੇ ਚਿਰ ਪਹਿਲਾਂ ਗਏ ਸੀ?
ਦੋ ਹਜ਼ਾਰ ਇੱਕ 'ਚ।
ਦੋ ਹਜ਼ਾਰ ਇੱਕ ਚ ਗਏ।
ਹਾਂ ਹਾਂਜੀ।
ਦੋ ਹਜ਼ਾਰ ਇੱਕ ਤੋਂ ਲਗਾਤਾਰ ਫਿਰ Lebanon 'ਚ ਹੀ ਰਹੇ?
ਹਾਂਜੀ।
ਤੇ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ?
ਮੈਂ ਫੋਨ ਕਰਦਾ ਰਹਿੰਦਾ ਸੀ, ਮੇਰਾ ਹਰੋ ਹੱਲ ਕਰੋ ਕੋਈ, ਹੱਲ ਕਰੋ ਕੋਈ, ਵੀ ਇੱਧਰ ਤਾਂ ਮੈਨੂੰ embassy ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫਿਰ ਪਿੱਛੋਂ ਹੱਲ ਹੋਇਆ, ਸੰਤਾਂ ਨੇ, ਮੁੰਡੇ ਨੇ, ਸਾਡੇ ਪਿੰਡ ਵਾਲੇ ਨੇ ਕਰਾਇਆ ਹੱਲ।
passport ਕਿਹੜੇ ਸੰਨ 'ਚ ਗੁਆਚਿਆ ਤੁਹਾਡਾ?
passport ਦੋ ਹਜ਼ਾਰ ਛੇ 'ਚ ਗੁਆਚ ਗਿਆ ਸੀ ਤੇ ਉਹ ਲੜਾਈ ਲੱਗੀ ਸੀ ਉੱਥੇ।
ਓਕੇ।
ਹਾਂਜੀ।
ਜੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ passport.
ਹਾਂਜੀ।
ਜੰਗ ਦੇ ਹਾਲਾਤ ਵਿੱਚ ਵੀ ਤੁਸੀਂ ਉੱਥੇ ਰਹੇ ਹੋ, ਕੀ ਹਾਲਾਤ ਸੀ ਉਸ ਟਾਈਮ?
ਬਹੁਤ ਔਖਾ ਸੀ ਉੱਥੇ।
ਗੁਜ਼ਾਰਾ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ?
ਗੁਜ਼ਾਰਾ ਫਿਰ ਖੇਤਾਂ 'ਚ ਕੰਮ ਕਰਦੇ ਸੀ, ਮਾੜਾ ਮੋਟਾ ਕਰੀ ਜਾਂਦੇ ਸੀ, ਰੋਟੀ ਪਾਣੀ ਮਿਲ ਜਾਂਦਾ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ, ਛੋਟਾ ਮੁੰਡਾ, ਮੇਰੇ ਘਰ ਵਾਲੀ ਆ, ਮੇਰਾ ਵੱਡਾ ਭਰਾ।
ਤੇ ਇਹਨਾਂ ਦਾ ਕਿੱਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ?
ਮਾੜੇ ਮੋਟੇ ਭੇਜਦਾ ਰਿਹਾ ਪੈਸੇ, ਮਾੜਾ ਮੋਟਾ ਖਰਚਾ ਭੇਜਦਾ ਰਹਿੰਦਾ ਸੀ, ਦੋ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ। ਆਪਣਾ ਵੀ ਉੱਥੇ ਖਾਣਾ ਸੀ ਫਿਰ ਕੁਛ ਨਾ ਕੁਛ।
ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ, ਹੁਣ ਵਤਨ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਠੀਕ ਹੈ ਜੀ, ਹੁਣ ਮਹਿਸੂਸ ਕਰਦੇ ਹਾਂ। ਉੱਥੇ ਤਾਂ ਔਖਾ ਹੀ ਸੀ, ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ, ਕੋਲ ਕੁਛ ਹੈ ਨਹੀਂ ਸੀ, ਆ ਸਕਦਾ ਨਹੀਂ ਸੀ।
ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ, ਇਹ ਕਦੀ ਵੀ ਹੈ?
ਹਾਂਜੀ।
ਪੋਤਾ ਜਿਹਾ।
ਦੋਸਤਾਂ ਮੇਰਾ ਜੀ।
ਪਰ ਹੈਗਾ।
ਤੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁਖ ਕਰਨਾ ਚਾਹੁੰਦੇ ਨੇ, ਪ੍ਰਵਾਸ ਦਾ ਰੁਖ ਕਰਦੇ ਨੇ, ਇਹ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਜਿਹਨੇ ਇੱਕ ਨੰਬਰ 'ਚ ਕਾਗਜ਼ ਬਣਦੇ ਉਹ ਜਾਓ, ਬਾਕੀ ਨਾ ਕੋਈ ਜਾਓ, ਦੋ ਨੰਬਰ 'ਚ ਨਾ ਕੋਈ ਜਾਵੇ ਬਸ। ਬਹੁਤ ਔਖਾ ਦੋ ਨੰਬਰ 'ਚ।
santseechewal ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤਾਂ ਦੀ ਬੜੀ ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਮੇਰੀ ਹੈਲਪ ਕੀਤੀ ਇੱਥੇ ਆਉਣ ਲਈ।
ਅਹ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ ਚੌਵੀ ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ ਅਹ ਜਦੋਂ ਗਿਆ ਸੀ ਅਹ ਪੁੱਤਾ ਪ- ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ ਚੌਵੀ ਸਾਲ ਪਿੱਛੋਂ ਆਪਣੇ ਘਰ। ਸੋ ਅਹ, ਅਹ ਬੜਾ ਉਹਨਾਂ ਨੇ ਲੰਬਾ ਸਮਾਂ ਅਹ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ ਚ ਗਏ, ਇਹਨਾਂ ਨੂੰ ਏਜੰਟ ਲੈ ਗਏ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ Lebanon. Lebanon ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ ਦੋ ਹਜ਼ਾਰ ਛੇ ਚ ਉੱਥੇ passport ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਅਹ, ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। ਅੱਠ ਕੁ ਮਹੀਨੇ ਪਹਿਲਾਂ ਇਹਨਾਂ ਦੇ ਅਹ, ਪਰਿਵਾਰ ਦੇ ਕੁਝ ਮੈਂਬਰ ਅਹ, ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਅਹ, ਅਹ, ਚੌਵੀ ਸਾਲ ਹੋ ਗਏ ਸਾਡੇ ਅਹ, ਮ, ਬੰਦੇ ਫਸੇ ਨੂੰ, ਇਹਦਾ ਕੁਝ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ embassy ਮੰਗਦੀ ਸੀਗੀ ਕਿ ਜਿੱਥੋਂ passport ਇਸ਼ੂ ਆਇਆ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ passport ਵਾਲਾ ਜਿਹੜਾ ਅਹ, ਉਹ ਉਹ ਸਾਨੂੰ ਦਿੱਤੀ ਜਾਵੇ ਵੀ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਹੈ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ passport ਦਫ਼ਤਰ ਸੀ ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਅਹ, ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ embassy ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ embassy ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਅਹ, ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਛਾਪਾ ਪਿਆ, ਉੱਥੋਂ ਦੇ ਅਹ, ਜਿਹੜੇ ਅਹ, ਮੁੱਖ ਜਿਹੜੇ ਸੀਗੇ ਉੱਥੋਂ ਦੇ ਦ- ਮੁਖੀ ਦਫ਼ਤਰ ਦੇ ਅਹ, ਚੋਣ ਅਹ, passport ਅਫਸਰ ਤੇ ਨਾਲ ਦੋ ਹੋਰ ਫੜੇ ਗਏ। ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ embassy ਨੇ ਜਿਹੜਾ ਜਿਹੜਾ, ਅਹ, passport ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਅਹ, ਭੇਜੀ, ਤੇ ਉਦੋਂ ਮਗਰੋਂ ਅੱਠ ਮਹੀਨੇ ਫਿਰ ਵੀ ਇਹਨੂੰ ਅਹ, ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਅਹ, ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ ਚੌਵੀ ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਹੋ ਗਿਆ, ਅਹ, ਅਹ, ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ ਸੀ। ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।